ਯੂਰੋਪੀਅਨ ਸਪੇਸ ਏਜੰਸੀ ਦਾ ਇੱਕ ਪੁਰਾਣਾ ਉਪਗ੍ਰਹਿ ਧਰਤੀ ਵੱਲ ਵਧ ਰਿਹਾ ਹੈ। ਇਸ ਪੁਰਾਣੇ ਉਪਗ੍ਰਹਿ ਦਾ ਧਰਤੀ ਤੇ ਵਾਯੂਮੰਡਲ ਵਿੱਚ ਮੁੜ ਪ੍ਰਵੇਸ਼ ਅੱਠ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੋਵੇਗਾ। ਇਹ ਉਪਗ੍ਰਹਿ ਧਰਤੀ ਦੇ ਵਾਯੂਮੰਡਲ ਵਿੱਚ ਦਾਖਲ ਹੁੰਦੇ ਹੀ ਸੜਨਾ ਸ਼ੁਰੂ ਹੋ ਜਾਵੇਗਾ। ਇਸ ਕਾਰਨ ਪੁਲਾੜ ਏਜੰਸੀ ਇਸ ਨੂੰ ਨਿਯੰਤਰਿਤ ਤਰੀਕੇ ਨਾਲ ਸੁੱਟਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਜੋ ਇਸ ਕਾਰਨ ਪੁਲਾੜ ਵਿੱਚ ਕਚਰਾ ਨਾ ਫੈਲ ਸਕੇ। ਯੂਰੋਪੀਅਨ ਸਪੇਸ ਏਜੰਸੀ ਇਸ ਉਪਗ੍ਰਹਿ ਨੂੰ ਦੱਖਣੀ ਪ੍ਰਸ਼ਾਂਤ ਮਹਾਸਾਗਰ ਵਿੱਚ ਡੇਗਣ ਦੀ ਕੋਸ਼ਿਸ਼ ਕਰ ਰਹੀ ਹੈ। ਜੇਕਰ ਸਭ ਕੁਝ ਠੀਕ ਰਿਹਾ ਤਾਂ ਇਹ ਉਪਗ੍ਰਹਿ ਪ੍ਰਸ਼ਾਂਤ ਮਹਾਸਾਗਰ ਵਿੱਚ ਡਿੱਗ ਜਾਵੇਗਾ। ਸਾਲਸਾ ਉਪਗ੍ਰਹਿ ਲਗਭਗ ਇੱਕ ਦਸ਼ਮਲਵ ਤੀਹ ਲੱਖ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਧਰਤੀ ਤੇ ਪਹੁੰਚੇਗਾ। ਪਿਛਲੇ ਸਾਲ ਵੀ ਇਸੇ ਏਜੰਸੀ ਨੇ ਏਓਲਸ ਵੈਦਰ Satellite ਨੂੰ ਨਿਯੰਤਰਿਤ ਤਰੀਕੇ ਨਾਲ ਧਰਤੀ ਤੇ ਡੇਗਿਆ ਸੀ। ਇੱਕ ਨਿਯੰਤਰਿਤ ਤਰੀਕੇ ਨਾਲ ਧਰਤੀ ਤੇ ਉਪਗ੍ਰਹਿ ਲਿਆਉਣ ਦੀ ਪ੍ਰਕਿਰਿਆ ਨੂੰ ਗਾਈਡਡ ਰੀ-ਐਂਟਰੀ ਕਹਿੰਦੇ ਨੇ, ਤਾਂ ਜੋ ਇਹ ਆਬਾਦੀ ਵਾਲੇ ਖੇਤਰਾਂ ਤੇ ਨਾ ਡਿੱਗੇ। ਯੂਰੋਪੀਅਨ ਸਪੇਸ ਏਜੰਸੀ ਨੇ ਦੋ ਹਜ਼ਾਰ ਤੋਂ ਹੁਣ ਤੱਕ ਚਾਰ ਇੱਕੋ ਜਿਹੇ ਸੈਟਲਾਈਟਸ ਸੈਟਲਾਈਟਸ ਪੁਲਾੜ ਵਿੱਚ ਭੇਜੇ ਨੇ। ਇਹਨਾਂ ਦੇ ਨਾਂ ਸਾਲਸਾ, ਰੰਬਾ, ਟੈਂਗੋ ਅਤੇ ਸਾਂਬਾ ਨੇ। ਇਹ ਨਾਂ ਡਾਂਸ ਫਾਰਮ ਤੇ ਰੱਖੇ ਗਏ ਸਨ। ਇਹਨਾਂ ਉਪਗ੍ਰਹਿਾਂ ਦਾ ਕੰਮ ਧਰਤੀ ਦੇ ਮੈਗਨੈਟਿਕ ਫੀਲਡ ਤੇ ਨਜ਼ਰ ਰੱਖਣਾ ਸੀ। ਪੁਲਾੜ ਵਿੱਚ ਇਹਨਾਂ ਚਾਰਾਂ ਦਾ ਇੱਕ ਕਲਸਟਰ ਬਣਿਆ ਸੀ। ਇਹਨਾਂ ਕਲਸਟਰਾਂ ਦੀ ਉਮਰ ਦੋ ਸਾਲ ਸੀ, ਪਰ ਪਰ Satellite ਅਜੇ ਵੀ ਕੰਮ ਕਰ ਰਹੇ ਨੇ। ਇਹਨਾਂ ਚਾਰਾਂ ਨੇ ਕਰੀਬ ਚੌਵੀ ਸਾਲਾਂ ਤੱਕ ਡਾਟਾ ਭੇਜਿਆ ਹੈ। ਪੁਲਾੜ ਏਜੰਸੀ ਨੇ ਅਧਿਕਾਰਤ ਤੌਰ ਤੇ ਚਾਰ Satellite ਕਲਸਟਰਾਂ ਨੂੰ ਦੋ ਹਜ਼ਾਰ ਦੋ ਵਿੱਚ ਰਿਟਾਇਰ ਘੋਸ਼ਿਤ ਕੀਤਾ। ਇਸ ਤੋਂ ਬਾਅਦ ਚਾਰਾਂ ਨੂੰ ਪੁਲਾੜ ਵਿੱਚ ਘੁੰਮਣ ਲਈ ਛੱਡ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ E S A ਨੇ ਸਪੇਸ ਵਿੱਚ ਕਚਰੇ ਦੀ ਵਧਦੀ ਮਾਤਰਾ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਲਸਾ ਦੀ ਗਾਈਡਡ ਰੀ-ਐਂਟਰੀ ਕਰਵਾਉਣ ਦੀ ਯੋਜਨਾ ਬਣਾਈ ਸੀ।